ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸੱਜਣ ਦੇ ਨਾਲ ਮੇਲ ਹੋਇਆ ਤੇ ਉਹ ਮੈਨੂੰ ਇਦਾਂ ਲੱਗਾ ਜਿਵੇਂ ਕਿਸਾਨ ਜਥੇਬੰਦੀਆਂ ਦਾ ਕੋਈ ਮਾੜਾ ਮੋਟਾ ਲੀਡਰ ਹੁੰਦਾ ਪਿੰਡਾਂ ਦੇ ਵਿੱਚ। ਤੇ ਮੈਂ ਇੱਕ ਵੀਡੀਓ ਪਾਈ ਸੀ ਕੱਲ੍ਹ, ਉਹਦੇ ਸੰਬੰਧ ਵਿੱਚ ਤਕਰੀਬਨ ਜੇ ਬਹੁਤਾ ਨਹੀਂ, ਜਿਹੜੇ ਮੈਂ ਫੋਨ ਸੁਣੇ ਨੇ ਉਹ 70 ਤੋਂ 80 ਫੋਨ ਜਿਹੜੇ ਮੈਂ ਸੁਣੇ ਆ, ਜਿਹੜੀਆਂ ਕਾਲਾਂ ਮੈਂ ਸੁਣੀਆਂ ਉਹ ਮੈਂ ਗਿਣੀਆਂ ਨਹੀਂ, ਜਿਹੜੇ ਮੈਸੇਜ ਨੇ ਉਹ ਵੱਖਰੇ ਆ। ਚਲੋ ਕੋਈ ਗੱਲ ਨਹੀਂ। ਹੁਣ ਜਿਹੜੇ ਕਾਲਾਂ ਕਰਨ ਵਾਲੇ ਸੀ ਉਹ ਕਹਿੰਦੇ ਤੈਨੂੰ BJP ਵੱਲੋਂ ਟਿਕਟ ਮਿਲਣੀ ਆ। ਮੈਂ ਇੱਕ ਨਾ ਆਮ ਜਿਹਾ ਇਨਸਾਨ ਹਾਂ, ਜਦੋਂ ਇਲੈਕਸ਼ਨ ਲੜਨੀ ਹੋਊ ਨਾ, ਸਾਨੂੰ ਕਿਸੇ ਦਾ ਡਰ ਨਹੀਂ, ਅਸੀਂ ਆਜ਼ਾਦ ਹਾਂ। ਕਿਸੇ ਪਾਰਟੀ ਵੱਲੋਂ ਲੜਨੀ ਹੋਊ ਜਾਂ ਆਜ਼ਾਦ ਲੜਨੀ ਹੋਊ, ਇਹ ਬੂਟਾ ਸਿੰਘ ਦੀ ਮਰਜ਼ੀ ਹੈ। ਅਸੀਂ ਫੈਸਲਾ ਖੁਦ ਲੈਂਦੇ ਹਾਂ, ਕਿਸੇ 'ਤੇ ਨਿਰਭਰ ਨਹੀਂ ਹੁੰਦੇ ਅਸੀਂ, ਅਤੇ ਨਾ ਹੀ ਕਿਸੇ ਦਾ ਫੈਸਲਾ ਅਸੀਂ ਅੱਜ ਤੱਕ ਕਬੂਲਿਆ ਅਤੇ ਨਾ ਹੀ ਕਿਸੇ ਤੋਂ ਰਾਏ ਬਹੁਤੀ ਮਸ਼ਵਰਾ ਲੈਂਦੇ ਹਾਂ। ਮੈਂ ਕਿਹਾ ਜੀ ਇਲੈਕਸ਼ਨ ਤਾਂ ਨਹੀਂ ਲੜਨੀ ਅਤੇ ਨਾ ਹੀ ਸਾਨੂੰ BJP ਦੀ ਟਿਕਟ ਦੀ ਕੋਈ ਔਫਰ ਹੈ ਅਤੇ ਨਾ ਹੀ ਸਾਨੂੰ ਟਿਕਟ ਦੀ ਕੋਈ ਆਸ ਹੈ ਅਤੇ ਨਾ ਹੀ ਇਹ ਝਾਕ ਕਦੇ ਰੱਖੀ ਹੈ। ਅਤੇ ਜਿਹੜੇ ਫੋਨ ਕਰਨ ਵਾਲੇ ਸੀ ਬਹੁਤੇ ਕਹਿੰਦੇ ਜੇ ਤੁਹਾਨੂੰ ਟਿਕਟ ਮਿਲ ਗਈ ਤਾਂ ਫਿਰ ਪਿੰਡਾਂ ਵਿੱਚ ਤਾਂ ਤੁਸੀਂ ਆਓਗੇ, ਮਤਲਬ ਅਸੀਂ ਪਿੰਡਾਂ ਵਿੱਚ ਵੜਨ ਨਹੀਂ ਦਿੰਦੇ। ਇਹ ਕੌਣ ਕਹਿੰਦਾ ਜੀ? ਇਹ ਜੱਟਵਾਦ। ਇੱਕ ਬੇਨਤੀ ਕਰਨੀ ਹੈ ਬਾਈ, ਧਿਆਨ ਨਾਲ ਸੁਣ ਲਿਓ। ਅਸੀਂ ਡਰ ਡੁਰ ਕੇ ਗੱਲ ਬਹੁਤ ਘੱਟ ਕਰਦੇ ਹਾਂ। ਮੈਂ ਨੋਰਮਲ ਜਿਹਾ ਬੰਦਾ, ਗਿਆਨੀ ਬੂਟਾ ਸਿੰਘ ਨਾਮ ਮੇਰਾ, ਪਿੰਡ ਮੇਰਾ ਪੱਖੋ ਕਲਾਂ ਹੈ। ਬੜਾ ਲੋਕ ਬਕਵਾਸ ਕਰਦੇ ਆ, ਅਸੀਂ ਕਿਉਂ ਕਹਿਣਾ, ਮੈਂ ਕਹਿ ਦਿੰਦਾ, ਮੈਂ ਬਹੁਤਾ ਧਿਆਨ ਦਿੰਦਾ ਨਹੀਂ। ਅਤੇ ਜਿਹੜੇ ਬੰਦੇ ਇਹ ਕਹਿੰਦੇ ਨੇ ਕਿ ਪਿੰਡਾਂ 'ਚ ਵੜਨ ਨਹੀਂ ਦਿੰਦੇ ਜੇ ਕਿ ਕੋਈ BJP ਦਾ ਲੀਡਰ ਆਊਗਾ, ਇਹਦਾ ਮਤਲਬ ਇਹੀ ਹੈ ਨਾ ਕਿ ਪਿੰਡਾਂ ਦੇ ਵਿੱਚ ਇਕੱਲਾ ਜੱਟ ਹੀ ਹੈ, SC BC vote ਹੈ ਨਹੀਂ। ਇਹ ਸਵਾਲ ਨੇ ਜਿਹੜਾ ਅਸੀਂ ਰੌਲਾ ਪਾਇਆ ਹੋਇਆ। ਅਸੀਂ BJP ਨੂੰ ਪਿੰਡਾਂ 'ਚ ਵੜਨ ਨਹੀਂ ਦਿੰਦੇ ਬਾਈ। ਕਿਉਂ ਬਾਈ? ਕੇਵਲ ਪਿੰਡਾਂ ਵਿੱਚ ਕਿਸਾਨ ਹੀ ਨੇ ਇਕੱਲੇ, ਹੋਰ ਕੋਈ ਬੰਦਾ BJP ਦਾ ਹੈ ਨਹੀਂ? ਜਿਹੜੇ ਮਹਾਜਨ ਲੋਕ ਨੇ ਜਾਂ ਹਿੰਦੂ ਸਮਾਜ ਦੇ ਲੋਕ ਨੇ ਜਾਂ SC category ਹੈਗੀ ਹੈ, BC category ਹੈਗੀ ਹੈ, ਕਿ ਉਹ ਬੰਦੇ ਨਹੀਂ? ਇਕੱਲਾ ਪਿੰਡਾਂ ਦੇ ਵਿੱਚ ਜੱਟਾਂ ਦਾ ਬੋਲਬਾਲਾ ਹੈ?
ਇਹ ਗੱਲਾਂ ਕਿੱਥੋਂ ਕੁ ਤੱਕ ਜਾਇਜ਼ ਨੇ ਜਿਹੜੀਆਂ ਅਸੀਂ ਬਕਵਾਸ ਕਰਦੇ ਹਾਂ? ਜਿਹੜਾ ਬੰਦਾ ਮੈਨੂੰ ਅੱਜ ਮਿਲਿਆ ਨਾ, ਉਹ ਕੋਈ ਕੰਮ ਸੀ ਮੈਨੂੰ ਥਾਣੇ ਜਾਣਾ ਪਿਆ, ਉੱਥੇ ਮਿਲਿਆ ਮੈਨੂੰ ਬੰਦਾ, ਭੀਖੀ ਪਿੰਡ ਦਾ ਉਹ। ਉਹ ਵੀ ਕਿਸੇ ਆਪਣੇ ਮਸਲੇ ਵਿੱਚ ਆਇਆ ਹੋਣਾ। ਤੇ ਉਹਨੇ ਸਿੱਧਾ ਹੀ ਕਿਹਾ, ਕਹਿੰਦਾ ਬਾਬਾ ਜੀ ਪਿੰਡਾਂ 'ਚ ਲੋਕ ਵੜਨ ਨਹੀਂ ਦਿੰਦੇ। ਜਾਣੀ ਕਿ ਉਹਨੂੰ ਇਹ ਸ਼ੰਕਾ ਹੋਇਆ ਕਿ ਸ਼ਾਇਦ ਬੂਟਾ ਸਿੰਘ ਬੀਜੇਪੀ ਤੋਂ ਟਿਕਟ ਭਾਲਦਾ, ਸ਼ਾਇਦ ਇਲੈਕਸ਼ਨ ਲੜੇ। ਅਸੀਂ ਨਾ ਜਿਹੜੇ ਰਾਹ ਨਹੀਂ ਜਾਣਾ, ਉਹ ਰਾਹ ਪੁੱਛਦੇ ਨਹੀਂ। ਇੰਨੀ ਕੁ ਨਾ ਅਕਲ, ਇੰਨੀ ਕੁ ਮੱਤ ਮੈਂ ਕਿਸੇ ਤੋਂ ਨਹੀਂ ਲਈ, ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਮਿਲੀ ਹੈ। ਇੰਨੀ ਕੁ ਮੱਤ ਮੈਨੂੰ ਗੁਰੂ ਸਾਹਿਬ ਦੀ ਬਾਣੀ ਤੋਂ ਮਿਲੀ ਹੈ। ਜਿਹੜੇ ਰਾਹ ਜਾਣਾ ਨਹੀਂ ਨਾ, ਉਹ ਰਾਹ ਅਸੀਂ ਪੁੱਛਦੇ ਹੀ ਨਹੀਂ। ਪਰ ਬਿਨਾਂ ਮੰਗੀ ਸਲਾਹ ਨਹੀਂ ਕਿਸੇ ਨੂੰ ਦੇਈਦੀ ਹੁੰਦੀ। ਇਹ ਜਿਹੜੇ ਘੜੰਮ ਚੌਧਰੀ ਧਮਕੀਆਂ ਦਿੰਦੇ ਨੇ, ਗੱਲਾਂ ਬਾਤਾਂ ਕਰਦੇ, ਉਹਨਾਂ ਨੂੰ ਇਹ ਦੱਸ ਰਿਹਾ ਵੀ ਬਿਨਾਂ ਮੰਗੀ ਸਲਾਹ ਕਿਸੇ ਨੂੰ ਦਿਆ ਨਾ ਕਰੋ। ਕੌਣ ਹੁੰਦੇ ਹੋ ਬਈ ਤੁਸੀਂ ਪਿੰਡਾਂ ਵਿੱਚ ਰੋਕਣ ਤੋਂ? ਇਹਦਾ ਮਤਲਬ ਪਿੰਡਾਂ ਦੇ ਵਿੱਚ ਇਕੱਲਾ ਜੱਟਵਾਦ ਹੈ, ਦੂਜੇ ਤਾਂ ਲੋਕ ਵਸਦੇ ਨਹੀਂ ਪਿੰਡਾਂ ਦੇ ਵਿੱਚ। ਮਤਲਬ ਇਹੀ ਹੈ ਨਾ। ਤੇ ਜੇ ਇਹ ਗੁੰਡਾਗਰਦੀ ਨਹੀਂ ਜਾਂ ਇਹ ਜਾਤੀ ਵਿਤਕਰਾ ਨਹੀਂ ਤਾਂ ਹੋਰ ਕੀ ਹੈ? ਰਹੀ ਗੱਲ ਮੇਰੀ, ਮੇਰੇ ਕੋਲੋਂ ਲਿਖਾ ਕੇ ਲੈ ਲਓ, ਆ ਵੀਡੀਓ ਡਾਊਨਲੋਡ ਕਰ ਲਿਓ। ਮੈਂ ਕਿਸੇ ਵੀ ਪਾਰਟੀ ਵੱਲੋਂ ਜੇ ਇਲੈਕਸ਼ਨ ਲੜਨੀ ਹੋਊ ਨਾ, ਕਲੀਅਰ ਕਰਾਂਗੇ। ਸਾਡੇ ਕੋਲ ਗੋਲ ਮਟੋਲ ਦੀਆਂ ਗੱਲਾਂ ਨਹੀਂ। ਪਹਿਲੀ ਗੱਲ ਤਾਂ ਮੇਰੀ ਇਹ ਤੁਹਾਨੂੰ ਰਾਏ ਹੈ ਔਰ ਬੇਨਤੀ ਹੈ ਕਿ ਵੀ ਮੈਂ ਕੋਈ ਇਲੈਕਸ਼ਨ ਵਗੈਰਾ ਲੜਨੀ ਨਹੀਂ। ਜੇ ਲੜਨੀ ਹੈ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਹੋਣੀ ਨਹੀਂ ਚਾਹੀਦੀ। ਜਿਹੜੀ ਮੈਂ ਗੱਲ ਕਹੀ ਹੈ ਨਾ ਵੀ ਮੈਂ ਇਲੈਕਸ਼ਨ ਕਿਸੇ ਪਾਰਟੀ ਵੱਲੋਂ ਨਹੀਂ ਲੜਨੀ, ਇਹ ਲਿਖ ਲਿਓ। ਤੇ ਦੂਜੀ ਗੱਲ ਰਹੀ ਜਿਹੜੀਆਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਕਿ ਫਲਾਣੇ ਨੂੰ ਅਸੀਂ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ, ਫਲਾਣਾ ਪਿੰਡਾਂ ਵਿੱਚ ਕਿੱਦਾਂ ਵੜ ਜੂ, ਇਹ ਨਾ ਆਪਣੀ ਅਕਲ, ਆਪਣਾ ਦਿਮਾਗ ਥੋੜ੍ਹਾ ਜਿਹਾ ਟਿਕਾਣੇ ਰੱਖ ਲਓ। ਸਾਡੀਆਂ ਇਹਨਾਂ ਗੱਲਾਂ ਨੇ ਨਾ ਪੰਜਾਬ ਦਾ ਬੇੜਾ ਗਰਕ ਕਰਤਾ, ਪੰਜਾਬ ਬਰਬਾਦ ਕਰਤਾ। ਇੱਥੇ ਵੱਡੇ ਵੱਡੇ ਕਾਰੋਬਾਰੀ ਕਾਰੋਬਾਰ ਸ਼ੁਰੂ ਕਰਨ ਲੱਗੇ ਸੀ, ਅਸੀਂ ਵਿਰੋਧ ਕੀਤਾ। ਆਹ ਬਾਦਲ ਵਰਗੇ ਜਿਹੜੇ ਮਰ ਗਏ ਨਾ, ਆਹ ਦੋ ਚਾਰ ਢੀਂਡਸੇ ਵਰਗੇ ਹੋਰ ਹੈ, ਇਹਨਾਂ ਦਾ ਵੀ ਖਾਤਮਾ ਹੋ ਜੂ। ਇਹਨਾਂ ਨੇ ਰਲ ਮਿਲ ਕੇ ਨਾ ਇੱਥੇ ਇੰਡਸਟਰੀ ਲੱਗਣ ਨਹੀਂ ਦਿੱਤੀ ਜਿਹਦੇ ਵਿੱਚ ਮਜ਼ਦੂਰ ਨੂੰ ਕੰਮ ਮਿਲਣਾ ਸੀ। ਜਿਹੜੇ ਇੰਡਸਟਰੀ ਦੇ ਵੱਡੇ ਵੱਡੇ ਮਾਲਕ ਸੀ ਨਾ, ਉਹ ਆਪਣਾ ਕਾਰੋਬਾਰ ਪੰਜਾਬ ਚੋਂ ਬਾਹਰ ਲੈ ਗਏ ਚੱਕ ਕੇ, ਕਿਉਂਕਿ ਇਹ ਬਾਦਲ ਕਹਿੰਦੇ ਸਾਡੇ ਨਾਲ ਸ਼ੇਅਰ ਪਾਓ, ਭਾਵ ਸਾਡਾ ਹਿੱਸਾ ਪਾਓ ਵਿੱਚ, ਹੋਰ ਬੜੇ ਸੀ।
ਇਹ ਸਾਡੀਆਂ ਕਰਤੂਤਾਂ ਕਰਕੇ ਨਾ ਪੰਜਾਬ ਦਾ ਬੇੜਾ ਗਰਕ ਹੋਇਆ ਤੇ ਹੁਣ ਵੀ ਹੋਊਗਾ, ਦੁਬਾਰੇ ਤੁਸੀਂ ਕਰ ਰਹੇ ਹੋ। ਮੈਂ ਹਿੱਕ ਠੋਕ ਕੇ ਕਹਿਣਾ, ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਨਾ ਪੰਜਾਬ ਦਾ ਮਜ਼ਦੂਰ ਬਚਾਉਣਾ ਜ਼ਰੂਰੀ ਹੈ। ਪਰ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਧਮਕੀਆਂ ਦਿੰਦੇ ਹੋ, ਲੋਕਾਂ ਨੂੰ ਸਮਝਾਉਣ ਦੀ ਫਜ਼ੂਲ ਰਾਏ ਦਿੰਦੇ ਹੋ, ਬਿਨਾਂ ਮੰਗੇ ਸਲਾਹ ਦਿੰਦੇ ਹੋ, ਇਹ ਪੰਜਾਬ ਦੇ ਹੱਕ ਵਿੱਚ ਨਹੀਂ, ਪੰਜਾਬ ਦੇ ਵਿਰੋਧ ਵਿੱਚ ਹੈ। ਮੈਂ ਇੱਕ ਬੇਨਤੀ ਹੋਰ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਐਜ ਏ ਸਿੱਖ ਹੋਣ ਦੇ ਨਾਤੇ ਮੈਂ ਗੱਲ ਕਰਦਾ ਹੁੰਦਾ, ਮੇਰੀ ਕੋਈ ਜਾਤ ਨਹੀਂ, ਮੇਰਾ ਕੋਈ ਗੋਤ ਨਹੀਂ। ਇਹ ਧਿਆਨ ਦੇ ਨਾਲ ਆਪਣੇ ਦਿਮਾਗ 'ਚ ਬਹਾ ਲਿਓ। ਤੇ ਜਿਹੜਾ ਬੰਦਾ ਗੋਤਾਂ ਜਾਤਾਂ ਦੇ ਵਿੱਚ ਉਲਝਿਆ ਹੋਇਆ ਉਹ ਸਿੱਖ ਆਪਣੇ ਆਪ ਨੂੰ ਕਹੇ ਨਾ, ਤੇ ਉਹ ਤਾਂ ਇਨਸਾਨ ਕਹਾਉਣ ਦੇ ਵੀ ਹੱਕਦਾਰ ਨਹੀਂ ਹੁੰਦੇ। ਉਹਨੂੰ ਤਾਂ ਇਨਸਾਨ ਕਹਿਣਾ ਵੀ ਗੁਨਾਹ ਹੈ ਜਿਹੜਾ ਬੰਦਾ ਗੋਤਾਂ ਜਾਤਾਂ ਦੇ ਵਿੱਚ ਉਲਝਿਆ ਹੋਇਆ। ਇਨਸਾਨ ਆਏ ਹਾਂ ਤੇ ਇਨਸਾਨ ਹੀ ਮਰਾਂਗੇ। ਬੰਦੇ ਬੰਦਗੀ ਇਤਿਹਾਰ, ਜਦੋਂ ਤੁਸੀਂ ਪਾਵਨ ਬਾਣੀ ਪੜ੍ਹੋਗੇ ਨਾ, ਉੱਥੇ ਬੰਦਗੀ ਤੋਂ ਭਾਵ ਰੱਬ ਰੱਬ ਕਰਨਾ ਨਹੀਂ, ਉੱਥੇ ਬੰਦਗੀ ਤੋਂ ਭਾਵ ਹੈ ਦਾ ਬੈਸਟ ਇਨਸਾਨ, ਵਧੀਆ ਜੀਵਨ ਵਾਲਾ ਬੰਦਾ, ਉੱਚੇ ਸੁੱਚੇ ਕਰੈਕਟਰ ਵਾਲਾ, ਕਿਰਦਾਰ ਵਾਲਾ ਬੰਦਾ, ਉਹਦੀ ਗੱਲ ਕੀਤੀ ਹੈ। ਇਨਸਾਨ ਤੋਂ ਵੱਡਾ ਕੋਈ ਧਰਮ ਨਹੀਂ ਤੇ ਇਨਸਾਨ ਤੋਂ ਵੱਡਾ ਕੋਈ ਰੱਬ ਨਹੀਂ ਹੋ ਸਕਦਾ, ਇਹ ਸੱਚਾਈ ਹੈ। ਤੇ ਜਿਹੜੀਆਂ ਮੈਂ ਅੱਜ ਗੱਲਾਂ ਕੀਤੀਆਂ ਨੇ ਨਾ, ਜਿਨ੍ਹਾਂ ਨੂੰ ਮਿਰਚਾਂ ਤੋਂ ਅਲਰਜੀ ਹੁੰਦੀ ਹੈ ਨਾ, ਤੇ ਉਹਨੂੰ ਇਹ ਹਾਜ਼ਮ ਆਉਣੀਆਂ ਨਹੀਂ। ਤੁਸੀਂ ਦੇਖਿਆ ਐਗਜ਼ੌਸਟ ਫੈਨ ਲੱਗਾ ਹੁੰਦਾ ਕਿਚਨ ਦੇ ਵਿੱਚ ਲੱਗਾ ਹੁੰਦਾ ਨਾ, ਕਈਆਂ ਦੇ ਉਹ ਚਿਮਨੀ ਕਹਿੰਦੇ ਲੱਗੀ ਹੁੰਦੀ ਹੈ, ਲੱਗੀ ਹੁੰਦੀ ਹੈ ਨਾ। ਜਦੋਂ ਤੜਕਾ ਲਾਈਦਾ ਪਤਾ, ਉਦੋਂ ਸੁੱਚ ਦੱਬਣੀ ਪੈਂਦੀ ਹੈ ਵੀ ਸਾਰਾ ਕੁਝ ਚੱਕ ਕੇ ਬਾਹਰ ਮਾਰੇ। ਤੇ ਇਹ ਸਾਡੇ ਜਿਹੜੇ ਫਰੀ ਰਾਏ ਦੇਣ ਵਾਲੇ ਨੇ, ਇਹੀ ਹਾਲ ਉਹਨਾਂ ਦਾ। ਠੀਕ ਹੈ, ਬੜੀਆਂ ਕੌੜੀਆਂ ਮਿਰਚਾਂ ਨੇ। ਸੱਚ ਸੁਣਨਾ, ਸੱਚ ਬੋਲਣਾ ਤੇ ਸੱਚ ਨੂੰ ਹਾਜ਼ਮ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਬਸ ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੀ ਵੀ ਮਰਜ਼ੀ ਪਾਰਟੀ ਦਾ ਬੰਦਾ ਕੈਂਡੀਡੇਟ ਹੈ, ਉਹਨੂੰ ਪਿੰਡ ਵਿੱਚ ਜਾਣ ਦਾ ਹੱਕ ਹੈ, ਕੋਈ ਰੋਕ ਨਹੀਂ ਸਕਦਾ। ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਵੇ, ਜਿਹੜੀ ਵੀ ਮਰਜ਼ੀ ਦਾ ਹੋਵੇ, ਮੈਨੂੰ ਨਾਂ ਲੈਣ ਦੀ ਲੋੜ ਨਹੀਂ। ਇਹ ਬੇਨਤੀ ਪ੍ਰਵਾਨ ਕਰਿਓ। ਹਾਂ, ਲਾਸਟ ਵਿੱਚ ਤੁਹਾਨੂੰ ਖੁੱਲ੍ਹ ਦਿੰਦੇ ਹਾਂ ਤੇ ਕਮੈਂਟ ਬਾਕਸ ਦੇ ਵਿੱਚ ਜਿੰਨੀਆਂ ਮਰਜ਼ੀ ਗਾਲਾਂ ਕੱਢਣੀਆਂ ਕੱਢਿਓ, 100 ਦੀ ਸਪੀਡ ਤੇ ਚੱਲਿਓ, ਜਿੰਨਾ ਤੁਸੀਂ ਦੌੜ ਸਕਦੇ ਹੋ ਗਾਲਾਂ ਕੱਢਿਓ, ਵੱਧ ਤੋਂ ਵੱਧ ਕੱਢਿਓ, ਵੱਧ ਤੋਂ ਵੱਧ ਜਿੰਨੀਆਂ ਵੀ ਕੱਢ ਸਕਦੇ ਹੋ, ਇਹ ਖੁੱਲ੍ਹਾ ਹੈ। ਆਹ ਜਿਹੜਾ ਚਿਹਰਾ ਹੈ ਨਾ, ਇਹ ਖੁਸ਼ ਮਿਜਾਜ ਹੈ, ਇੱਦਾਂ ਹੀ ਖਿੜਿਆ ਰਹਿਣਾ ਹੈ, ਠੀਕ ਹੈ। ਇਹ ਗਾਲਾਂ ਦੇ ਨਾਲ ਮੁਰਝਾਉਣ ਵਾਲਾ ਨਹੀਂ। ਫੁੱਲਾਂ ਦੇ ਜਦੋਂ ਤੁਸੀਂ ਕੋਲ ਦੀ ਲੰਘਦੇ ਹੋ ਨਾ, ਫੁੱਲਾਂ ਦੇ ਜਦੋਂ ਕੋਲ ਦੀ ਲੰਘਦੇ ਹੋ ਤੇ ਫੁੱਲ ਇੰਨੀ ਖਿੱਚ ਪਾਉਂਦੇ ਨੇ, ਉਹਨਾਂ ਦੀ ਸੁਗੰਧੀ ਤੁਹਾਡੇ ਪੈਰ ਰੋਕ ਦਿੰਦੀ ਹੈ। ਉਹ ਸੜਦੇ ਥੋੜ੍ਹੀ ਨੇ, ਖਿੜੇ ਰਹਿੰਦੇ ਆ, ਤੁਹਾਨੂੰ ਸੁਗੰਧੀ ਦਿੰਦੇ ਨੇ ਜਿਹੜੇ ਕੋਲ ਦੀ ਲੰਘਦੇ ਨੇ। ਤੇ ਇਹ ਚਿਹਰਾ ਵੀ ਉੱਦਾਂ ਦਾ ਹੀ ਹੈ, ਕੋਈ ਪਰਵਾਹ ਨਹੀਂ, ਕੋਈ ਗਾਲ ਕੱਢੇ ਕੋਈ ਪਰਵਾਹ ਨਹੀਂ, ਕੋਈ ਮਾਣ ਕਰੇ, ਕੋਈ ਸਤਿਕਾਰ ਕਰੇ, ਬਸ ਸਾਡਾ ਚਿਹਰਾ ਇੱਦਾਂ ਹੀ ਰਹਿਣਾ। ਜਿਹੜੀ ਗੱਲ ਹੈ ਉਹ ਕਰਦੇ ਰਹਿਣਾ ਠੋਕ ਕੇ। ਜਿਹਦੇ ਵਿੱਚ ਦਮ ਹੈ ਉਹ ਕਮੈਂਟ ਬਾਕਸ ਵਿੱਚ ਲਿਖ ਦਿਆ ਕਰੋ, ਬੂਟਾ ਸਿੰਘ ਇੱਥੇ ਗਲਤ ਹੈ, ਇੱਥੇ ਸਹੀ ਹੈ। ਬਸ ਇੰਨੀ ਕੁ ਗੱਲ ਹੈ, ਗੱਲ ਖਤਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।